ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਉੱਤਰੀ ਵਿਧਾਨ ਸਭਾ ਲੁਧਿਆਣਾ ਦੇ ਗੁਰੂ ਨਾਨਕਪੁਰਾ ਮੰਡਲ ਭਾਜਪਾ ਪ੍ਰਧਾਨ ਸਚਿਨ ਗੁਪਤਾ ਕੇਸ਼ਵ ਦੀ ਪ੍ਰਧਾਨਗੀ ਹੇਠ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਅਤੇ ਸੂਰਯ ਉਦੈ ਯੋਜਨਾ ਦਾ ਕੈਂਪ ਚੰਦਰਨਗਰ ਸਥਿਤ ਦਿਲਬਾਗ ਸਿੰਘ ਦੇ ਦਫ਼ਤਰ ਵਿੱਚ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਭਾਜਪਾ ਜਨਰਲ ਸਕੱਤਰ ਨਰਿੰਦਰ ਸਿੰਘ ਮੱਲ੍ਹੀ ਨੇ ਲੋਕਾਂ ਦਾ ਮਾਰਗਦਰਸ਼ਨ ਕੀਤਾ ਅਤੇ ਸਕੀਮਾਂ ਦੇ ਲਾਭ ਬਾਰੇ ਵੀ ਦੱਸਿਆ। ਇਸ ਮੌਕੇ ਕਿਸਾਨ ਮੋਰਚਾ ਲੁਧਿਆਣਾ ਭਾਜਪਾ ਦੇ ਮੀਤ ਪ੍ਰਧਾਨ ਦਿਲਬਾਗ ਸਿੰਘ, ਜ਼ਿਲ੍ਹਾ ਸਕੱਤਰ ਦਫ਼ਤਰ ਸਕੱਤਰ ਭਾਜਪਾ ਨਰੇਸ਼ ਅਰੋੜਾ, ਚੌਧਰੀ ਸ਼ਮਸ਼ੇਰ ਸਿੰਘ, ਲੋਕੇਸ਼ ਜੈਨ, ਅਨਿਲ ਪਟੇਲ, ਸਾਧੂ ਹਰਜੀਤ ਸਿੰਘ ਸੰਧੂ, ਮੋਦਿਤ ਚੋਪੜਾ, ਵਿਜੇ ਪ੍ਰਸਾਦ, ਸੁਰਿੰਦਰ ਪ੍ਰਸਾਦ, ਪ੍ਰੇਮ ਅੰਕਲ, ਜਸਵੰਤ ਸਿੰਘ, ਰਜਿੰਦਰ ਸਿੰਘ, ਬਲਜਿੰਦਰ ਬੱਲੀ, ਸੰਜੇ ਕੁਮਾਰ ਸਿੰਘ, ਪੰਕਜ ਚਾਰ, ਰਵੀ ਤਿਵਾੜੀ, ਦਵਿੰਦਰ ਸਿੰਘ ਵਿੱਕੀ ਅਤੇ ਇਲਾਕਾ ਨਿਵਾਸੀਆਂ ਨੇ ਸ਼ਮੂਲੀਅਤ ਕੀਤੀ।